ਬੰਗਾਲ, ਝਾਰਖੰਡ ਅਤੇ ਪੰਜਾਬ ਦੀਆਂ ਹਰ ਖਬਰਾਂ, ਗੱਲ ਹੋਵੇਗੀ ਗੁਰਬਾਣੀ ਵਿਚਾਰ ਦੀ, ਪੰਜਾਬੀਆਂ ਅਤੇ ਸਿੱਖਾਂ ਦੇ ਹੱਕ ਦੀ ਗੱਲ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਦਰਸ਼ਕ ਦੇਖ ਰਹੇ ਹੋ PUNJABI POST ਤੇ ਮੈਂ ਹਾਂ ਮੋਹਨ ਸਿੰਘ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜ ਕਕਾਰ ਬਖਸ਼ੇ। ਪੰਜ ਕਕਾਰਾਂ ਦੇ ਵਿੱਚੋਂ ਦੇਖਿਆ ਗਿਆ ਕਿ ਜੋ ਕੜਾ ਸਾਹਿਬ ਨੇ, ਉਸ ਕੜਾ ਸਾਹਿਬ ਦੀ ਵਰਤੋਂ ਅੱਜ ਕੱਲ੍ਹ ਬੜੀ ਹੀ ਵਿਲੱਖਣ ਤਰੀਕੇ ਦੇ ਨਾਲ ਆਪਾਂ ਆਪਣੀ ਮਨਮਤ ਦੇ ਅਨੁਸਾਰ ਕਰਨ ਲੱਗ ਗਏ ਹਾਂ। ਸਾਡੇ ਕੋਲ ਵੀਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਕਿ ਵੀਰ ਸਰਤਾਜ ਸਿੰਘ ਜੀ ਜੋ ਹੈ ਨੇ, ਲਗਾਤਾਰ ਕਈ ਸੇਵਾਵਾਂ 'ਚ ਉਹ ਸੇਵਾ ਕਰ ਰਹੇ ਨੇ। ਹੁਣੇ ਤਖਤ ਸ੍ਰੀ ਹਰਿਮੰਦਰ ਜੀ patna Sahib ਦੀ ਧਰਤੀ ਵਿਖੇ ਉਹਨਾਂ ਦੀ ਸੇਵਾ ਜੋ ਹੈ ਉਹ ਬਾਲ ਲੀਲਾ ਗੁਰਦੁਆਰਾ ਸਾਹਿਬ ਵਿਖੇ ਕੁਝ ਦਿਨ ਵਾਸਤੇ ਲੱਗੀ ਨੇ। ਆਪਾਂ ਗੱਲਬਾਤ ਕਰਾਂਗੇ। ਵੀਰ ਜੀ, ਜੋ ਕੜਾ ਸਾਹਿਬ ਨੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਸੀ, ਅੱਜ ਆਪਾਂ ਕਿਸ ਕਿਸ ਕੜੇ ਵੱਲ ਤੁਰ ਪਏ ਹਾਂ?
ਸਭ ਤੋਂ ਪਹਿਲਾਂ ਸਮੁੱਚੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਕਲਗੀਧਰ ਸਤ ਸਤਿਗੁਰੂ ਜੀ ਨੇ, ਸੱਚੇ ਸਤਿਗੁਰੂ ਜੀ ਨੇ ਸਾਨੂੰ ਪੰਜ ਕਕਾਰਾਂ ਦੀ ਦਾਤ ਬਖਸ਼ਿਸ਼ ਕੀਤੀ। ਪੰਜ ਕਕਾਰਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਕੇਸ, ਕੰਘਾ, ਕੜਾ, ਕਛਹਿਰਾ ਤੇ ਕਿਰਪਾਨ, ਇਹਨਾਂ ਨੂੰ ਪੰਜ ਕੱਕੇ ਵੀ ਆਖਿਆ ਜਾਂਦਾ। ਆਪਾਂ ਗੱਲ ਕਰਨੀ ਹੈ ਕੜੇ ਦੀ। ਕੜਾ ਜਿਹੜਾ ਸੱਚੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਹੁਕਮ ਅਨੁਸਾਰ ਸਰਬ ਲੋਹ ਦਾ ਕੜਾ, ਪਰ ਅੱਜ ਕੜੇ ਚਾਰ ਤਰ੍ਹਾਂ ਦੇ ਹੋ ਗਏ। ਸਭ ਤੋਂ ਪਹਿਲਾਂ ਕਿਸੇ ਦੀਆਂ ਬਾਹਾਂ ਦੇ ਵਿੱਚ ਚਮਕਦਾ ਸਹੁਰਿਆਂ ਦਾ ਪਾਇਆ ਹੋਇਆ ਕੜਾ, ਭਾਵ ਕਿ ਸੋਨੇ ਦਾ ਕੜਾ। ਦੂਜੀ ਗੱਲ, ਕਿਸੇ ਦੀਆਂ ਬਾਹਾਂ ਵਿੱਚ ਚਮਕਦਾ ਕੁੜਮਾਂ ਦਾ ਪਾਇਆ ਹੋਇਆ ਕੜਾ, ਉਹ ਵੀ ਸੋਨੇ ਦਾ। ਫਿਰ ਤੀਜੀ ਗੱਲ, ਕਿਸੇ ਦੀਆਂ ਬਾਹਾਂ ਦੇ ਵਿੱਚ ਅੱਜ, ਕਿਉਂਕਿ ਸਿੱਖੀ ਦਾ ਦੁਸ਼ਮਣ ਜਿਹੜਾ ਨਾ, ਜਿਹਨੇ ਇੱਦਾਂ ਦੇ ਯਤਨ ਕੀਤੇ, ਸਿੱਖਾਂ ਦੇ ਸਿਰਾਂ ਦੇ ਉੱਤੋਂ ਦਸਤਾਰਾਂ ਲੁਹਾਈਆਂ, ਕੇਸ ਲੁਹਾਏ, ਮੁੱਖ ਤੋਂ ਦਾੜ੍ਹੇ ਲਹਾਏ। ਯਾਦ ਰੱਖਿਓ, ਉਹ ਚਾਹੁੰਦਾ ਵੀ ਤੁਹਾਡੇ ਤਨ ਦੇ ਉੱਤੋਂ ਗੁਰੂ ਦਾ ਬਖਸ਼ਿਆ ਹੋਇਆ ਇੱਕ ਇੱਕ ਕਕਾਰ ਮੈਂ ਪਾਸੇ ਕਰਾਂ, ਸਿੱਖ ਨੂੰ ਬਾਣੇ ਤੋਂ ਪਾਸੇ ਕਰਾਂ, ਸਿੱਖ ਨੂੰ ਬਾਣੀ ਤੋਂ ਪਾਸੇ ਕਰਾਂ। ਬਾਣੇ ਤੇ ਬਾਣੀ ਤੋਂ ਪਾਸੇ ਕਰਨ ਲਈ, ਪੰਜ ਕਕਾਰਾਂ ਦੇ ਵਿੱਚੋਂ ਕੜੇ ਤੋਂ ਪਾਸੇ ਕਰਨ ਲਈ ਸਿੱਖੀ ਦੇ ਦੁਸ਼ਮਣ ਨੇ ਇੱਕ ਬੜੀ ਬਰੀਕ ਚਾਲ ਚੱਲੀ। ਉਹ ਬਰੀਕ ਚਾਲ ਹੈ ਚਾਂਦੀ ਦੇ ਕੜੇ। ਔਰ ਕਮਾਲ ਦੀ ਗੱਲ ਹੈ, ਉਹਨਾਂ ਚਾਂਦੀ ਦੇ ਕੜਿਆਂ ਦੇ ਵਿੱਚ ਆਪਣਾ ਨਾਂ ਲਿਖਾ ਕੇ ਤੇ ਨਾਲ ਗੋਤ ਲਿਖਾ ਕੇ,
ਜਿਹੜੀ ਗੋਤ ਗੁਰੂ ਸਾਹਿਬਾਂ ਨੇ ਸਿੰਘ ਔਰ ਕੌਰ ਦੇ ਕੇ ਕੱਟ ਦਿੱਤੀ ਸੀ, ਉਸ ਨੂੰ ਫਿਰ ਤੋਂ,
ਜੀ, ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਧੰਨ ਕਲਗੀਧਰ ਸਤਿਗੁਰੂ ਜੀ ਦਾ ਇਹ ਸੁਨੇਹਾ ਹੈ, ਕੁੱਲ ਨਾਸ਼, ਜਾਤ ਨਾਸ਼, ਕੁੱਲ ਕੁੱਲ ਦਾ ਭਾਵ ਕਿ ਤੇਰੇ ਅੰਦਰ ਕਿਤੇ ਉੱਚੀ ਕੁੱਲ ਦਾ ਹੰਕਾਰ ਨਾ ਹੋਵੇ ਕਿ ਮੈਂ ਫਲਾਣੀ ਕੁੱਲ ਵਿੱਚੋਂ ਹਾਂ। ਕਈ ਵਾਰੀ ਹੁੰਦਾ ਨਾ, ਜਿਵੇਂ ਉਦਾਹਰਨ ਦੇ ਤੌਰ ਤੇ ਬਾਬਾ ਸ਼੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ, ਬਾਬਾ ਦਾਤੂ ਜੀ, ਬਾਬਾ ਬਾਬਾ ਦਾਸੂ ਜੀ ਜਾਂ ਮੋਹਰੀ ਜੀ ਜਾਂ ਪ੍ਰਿਥੀ ਚੰਦ ਜੀ, ਮਿਹਰਬਾਨ ਜੀ, ਜਿਨ੍ਹਾਂ ਦਾ ਜ਼ਿਕਰ ਭਾਈ ਗੁਰਦਾਸ ਜੀ ਨੇ ਆਪਣੀਆਂ ਵਾਰਾਂ ਦੀਆਂ ਪੌੜੀਆਂ ਵਿੱਚ ਵੀ ਕੀਤਾ ਕਿ ਬਾਲ ਜਤੀ ਸ੍ਰੀ ਚੰਦ ਹੋਏ, ਬਾਬਾ ਨੇ ਦੇਹੁਰਾ ਬਣਾਇਆ, ਲਖਮੀ ਦਾਸੋਂ ਧਰਮਚੰਦ ਪੋਤਾ ਹੋਏ ਕੇ ਆਪ ਗਣਾਇਆ, ਮੰਜੀ ਦਾਸ ਬਹਾਲਿਆ, ਦਾਤੂ ਸਦਾਸਨ ਸਿੱਖ ਆਇਆ, ਮੋਹਨ ਕਮਲਾ ਹੋਇਆ, ਚੌਬਾਰਾ ਮੋਹਰੀ ਮਨਾਇਆ, ਮੀਣਾ ਹੋਇਆ ਪ੍ਰਿਥੀਆ ਕਰ ਕਰ ਟੇੜਕ ਬਰਲ ਚਲਾਇਆ। ਤੇ ਜਿਹੜੀ ਅਰਜ਼ ਬੇਨਤੀ ਤੁਹਾਡੇ ਅੱਗੇ ਕਰਨ ਲੱਗਾ ਕਿ ਇਹ ਉਦਾਹਰਨਾਂ ਦੇ ਕੇ ਕਈ ਵਾਰੀ ਕੁੱਲ ਦਾ ਹੋ ਜਾਂਦਾ ਵੀ ਮੈਂ ਫਲਾਣੀ ਕੁੱਲ ਵਿੱਚੋਂ ਆ, ਮੈਂ ਭੱਲਿਆਂ ਦੀ ਕੁੱਲ ਵਿੱਚੋਂ ਆ, ਮੈਂ ਸੋਢੀਆਂ ਦੀ ਕੁੱਲ ਵਿੱਚੋਂ ਆ, ਮੈਂ ਗੁਰੂ ਨਾਨਕ ਦੀ ਕੁੱਲ ਵਿੱਚੋਂ ਆ। ਕਈ ਵਾਰੀ ਕਿਸੇ ਨੂੰ ਆਪਣੀ ਉੱਚੀ ਕੁੱਲ ਦਾ ਵੀ ਹੰਕਾਰ ਹੋ ਜਾਂਦਾ। ਸਭ ਕਹਿੰਦੇ ਵੀ ਨਹੀਂ, ਗੁਰੂ ਨਾਨਕ ਦੇ ਘਰ ਵਿੱਚ ਕੁੱਲ ਦਾ ਹੰਕਾਰ ਵੀ ਨਾਸ, ਕੁੱਲ ਨਾਸ। ਫਿਰ ਉਹਦੇ ਤੋਂ ਬਾਅਦ ਕਹਿਣ ਲੱਗੇ ਜਾਤ। ਸਤਿਗੁਰੂ ਜੀ ਨੇ ਇੱਕੋ ਬਾਟੇ ਨੂੰ ਮੂੰਹ ਲਵਾ ਕੇ, ਇੱਕੋ ਬਾਟੇ ਨੂੰ ਮੂੰਹ ਲਵਾ ਕੇ ਸਾਨੂੰ ਇਹ ਦੱਸ ਦਿੱਤਾ ਵੀ ਜਾਤ ਨਾਸ਼, ਜਾਤਾਂ ਖਤਮ ਕਰਤੀਆਂ। ਪੰਜ ਪਿਆਰੇ ਜਿਹੜੇ ਵੱਖ-ਵੱਖ ਜਾਤਾਂ ਵਿੱਚੋਂ ਇੱਕੋ ਜਿਹੀ ਖੰਡੇ ਬਾਟੇ ਦੀ ਪੌਲ ਬਖਸ਼ ਕੇ, ਇੱਕੋ ਬਾਟੇ ਨੂੰ ਮੂੰਹ ਲਵਾ ਕੇ, ਇੱਕੋ ਜਿਹਾ ਕਕਾਰ, ਇੱਕੋ ਜਿਹਾ ਨਿਤਨੇਮ, ਇੱਕੋ ਜਿਹੀ ਰਹਿਣੀ, ਇੱਕੋ ਜਿਹਾ ਸਿੰਘ ਦਾ ਤਖੱਲਸ ਦੇ ਕੇ, ਇੱਕੋ ਜਿਹੇ ਭਾਈ ਬਣਾ ਕੇ, ਇੱਕੋ ਹੀ ਪਿਆਰੇ ਕਹਿ ਕੇ, ਪੰਜ ਪਿਆਰੇ ਕਹਿ ਕੇ ਸਤਿਗੁਰੂ ਜੀ ਨੇ ਕਲੀਅਰ ਕਰ ਦਿੱਤਾ ਵੀ ਜਾਤ ਵੀ ਨਾਸ਼। ਉਹਦੇ ਤੋਂ ਬਾਅਦ ਅੱਗੇ ਆ ਗਈ ਜੀ ਗੋਤ। ਜਾਤ ਤੋਂ ਬਾਅਦ ਕਈ ਵਾਰੀ ਗੋਤ, ਜਿਵੇਂ ਆਪਾਂ ਕੋਈ ਆਪਣੇ ਨਾਂ ਪਿੱਛੇ ਸਿੱਧੂ ਲਾ ਲੈਂਦਾ, ਕੋਈ ਗਿੱਲ ਲਾ ਲੈਂਦਾ, ਕੋਈ ਅਰੋੜਾ ਲਾ ਲੈਂਦਾ, ਖਿਮਾ ਕਰਿਓ, ਕੋਈ ਚਾਵਲਾ ਲਾ ਲੈਂਦਾ, ਕੋਈ ਕੁਝ ਲਾ ਲੈਂਦਾ, ਕੋਈ ਕੁਝ ਲਾ ਲੈਂਦਾ, ਪਰ ਜਿੱਦਣ ਖੰਡੇ ਬਾਟੇ ਦੀ ਪੌ ਲੈ ਲਈ, ਬਾਪੂ ਕਹਿੰਦਾ ਕਹਿੰਦਾ ਸੱਜਣਾ ਤੇਰੀ ਗੋਤ ਵੀ ਨਾਸ਼, ਗੋਤ ਵੀ ਖਤਮ ਹੋ ਗਈ। ਲਾਉਣਾ ਕੀ ਹੈ? ਜਿਹੜਾ ਮਰਦ ਹੈ ਉਹਨੇ ਨਾਂ ਪਿੱਛੇ ਸਿੰਘ ਲਾਉਣਾ, ਜਿਹੜੀ ਬੀਬੀ ਹੈ ਉਹਨੇ ਨਾਂ ਪਿੱਛੇ ਕੌਰ ਲਾਉਣਾ। ਪਰ ਹੋਇਆ ਕੀ, ਉਹ ਜਿਹੜੇ ਚਾਂਦੀ ਦੇ ਕੜੇ, ਦੁਸ਼ਮਣ ਨੇ ਚਾਲ ਚੱਲੀ ਚਾਂਦੀ ਦੀ ਕੜਿਆਂ ਦੀ, ਉਹਨਾਂ ਕੜਿਆਂ ਦੇ ਵਿੱਚ ਅੱਜ ਅਸੀਂ ਆਪਣਾ ਨਾਂ ਤੇ ਗੋਤ ਲਿਖਾਉਣ ਲੱਗ ਪਏ। ਅਨੰਦਪੁਰ ਸਾਹਿਬ ਦੀ ਧਰਤੀ ਇਹ ਸੁਨੇਹਾ ਦਿੰਦੀ ਹੈ ਸਿੱਖਾ ਕਿ ਗੋਤ ਨਾਸ, ਗੋਤ ਨਾਸ ਚਾਂਦੀ ਦੇ ਕੜਿਆਂ ਵਿੱਚ ਗੋਤ ਨਾ ਲਿਖਾ, ਨਾ ਆਪਣੇ ਨਾਂ ਪਿੱਛੇ ਲਿਖ। ਕਲਗੀਧਰ ਬਾਪੂ ਦਾ ਤੇ ਇਹ ਸੁਨੇਹਾ ਹੈ, ਆਪਾਂ ਚਾਂਦੀ ਦੇ ਕੜੇ ਨਹੀਂ ਪਾਉਣੇ, ਆਪਾਂ ਤੇ ਪਾਉਣਾ ਸਰਬਲੋਹ ਦਾ ਕੜਾ। ਸਾਨੂੰ ਸਰਬਲੋਹ ਦਾ ਕੜਾ ਦਿੱਤਾ ਹੋਇਆ ਧੰਨ ਕਲਗੀਧਰ ਬਾਪੂ ਜੀ ਮਹਾਰਾਜ ਦਾ। ਬਾਪੂ ਨੇ takht sri harmander sahib patna Saheb ਦੀ ਪਾਵਨ ਪਵਿੱਤਰ ਧਰਤੀ ਤੇ ਗੰਗਾ ਨਦੀ ਦੇ ਵਿੱਚ ਆਪਣੀ ਬਾਂਹ ਵਿੱਚ ਪਾਏ ਹੋਏ ਕੰਗਣ ਲਾਹ ਕੇ ਸੁੱਟ ਕੇ ਦੱਸ ਦਿੱਤਾ ਸੀ ਕਿ ਮੈਂ ਸੋਨਾ ਪਾਉਣ ਤੇ ਪਵਾਉਣ ਨਹੀਂ ਆਇਆ, ਮੈਂ ਤੇ ਆਪਣੀਆਂ ਬਾਂਹ ਵਿੱਚ ਸਰਬ ਲੋਹ ਦੇ ਕੜੇ ਪਾਉਣੇ ਆ ਤੇ ਪਵਾਉਣੇ ਵੀ ਆ। ਸਰਬ ਲੋਹ ਦਾ ਕੜਾ ਅਮੀਰ ਤੋਂ ਅਮੀਰ ਵੀ ਪਾ ਸਕਦਾ, ਗਰੀਬ ਤੋਂ ਗਰੀਬ ਵੀ ਪਾ ਸਕਦਾ, ਪਰ ਸੋਨਾ ਜਿਹੜਾ ਹੈ ਉਹ ਅਮੀਰ ਤਾਂ ਪਾ ਸਕਦਾ ਪਰ ਕਦੇ ਗਰੀਬ ਨਹੀਂ ਪਾ ਸਕਦਾ। ਇਸੇ ਕਰਕੇ ਜਿੱਥੇ ਗੁਰੂ ਨਾਨਕ ਗੁਰੂ ਨਾਨਕ ਨੂੰ ਆਖਿਆ ਜਾਂਦਾ ਗਰੀਬ ਨਵਾਜ, ਉੱਥੇ ਕਲਗੀਧਰ ਬਾਪੂ ਜੀ ਕਹਿੰਦੇ ਇਨ ਗਰੀਬ ਸਿੱਖਣ ਕੋ ਦੇਊਂ ਪਾਤਸ਼ਾਹੀ।
ਪੰਜ ਕਕਾਰਾਂ ਦੇ ਰਾਹੀਂ ਸੱਚੇ ਸਤਿਗੁਰੂ ਨੇ ਸਾਡੇ ਤੇ ਬੜੀਆਂ ਬਖਸ਼ਿਸ਼ਾਂ ਕੀਤੀਆਂ। ਅਸੀਂ ਆਪਣੀ ਬਾਂਹ ਵਿੱਚ ਸਰਬ ਲੋਹ ਦਾ ਕੜਾ, ਔਰ ਇਹ ਕੜਾ ਜਿਹੜਾ ਹੈ, ਕਿਸੇ ਸੱਜਣ ਦੇ ਬੋਲ ਬੜੇ ਪਿਆਰੇ ਨੇ, ਕੜਾ ਕਹੇ, ਕੀ ਕਹਿੰਦਾ ਜੀ ਕੜਾ? ਤੇਰੀ ਬਾਂਹ ਵਿੱਚ ਪਾਇਆ ਹੋਇਆ ਸਰਬ ਲੋਹ ਦਾ ਕੜਾ ਕਹਿੰਦਾ ਹੈ, ਕੜਾ ਕਹੇ ਚੋਰ ਜਾਰੀ ਘਾਤ ਕੋ ਨਾ ਹੱਥ ਲਾਈ। ਤੇਰੀ ਬਾਂਹ ਵਿੱਚ ਪਾਇਆ ਹੋਇਆ ਕੜਾ ਇਹ ਕਹਿੰਦਾ ਚੋਰੀ ਨਾ ਕਰੀ। ਤੇਰੀ ਬਾਂਹ ਵਿੱਚ ਪਾਇਆ ਹੋਇਆ ਕੜਾ ਕਹਿੰਦਾ ਯਾਰੀ, ਯਾਰੀ ਦਾ ਭਾਵ ਹੈ ਪਰਾਇਆ ਤਨ, ਪਰਾਈ ਇਸਤਰੀ ਨੂੰ ਹੱਥ ਨਹੀਂ ਲਾਉਣਾ। ਕੜਾ ਇਸ ਗੱਲ ਦਾ ਪ੍ਰਤੀਕ ਹੈ। ਚੋਰੀ ਯਾਰੀ ਘਾਤ, ਘਾਤ ਕਹਿੰਦੇ ਨੇ ਕਿਸੇ ਨਾਲ ਵਿਸ਼ਵਾਸਘਾਤ ਕਰਨਾ, ਕਿਸੇ ਨਾਲ ਧੋਖਾ ਕਰਨਾ, ਕਿਸੇ ਨਾਲ ਫਰੇਬ ਕਰਨਾ, ਕਿਸੇ ਨਾਲ ਠੱਗੀ ਕਰਨੀ। ਕੜਾ ਇਹ ਕਹਿੰਦਾ ਵੀ ਕਿਸੇ ਨਾਲ ਧੋਖਾ ਨਹੀਂ ਕਰਨਾ, ਠੱਗੀ ਨਹੀਂ ਕਰਨੀ, ਫਰੇਬ ਨਹੀਂ ਕਰਨਾ। ਇਹ ਕੜਾ ਇਸ ਗੱਲ ਦਾ ਪ੍ਰਤੀਕ ਹੈ। ਔਰ ਕੜਾ ਇਸ ਗੱਲ ਦਾ ਸੁਨੇਹਾ ਹੈ, ਜਦੋਂ ਧੰਨ ਕਲਗੀਧਰ ਸਤਿਗੁਰੂ ਜੀ ਦੇ ਕੋਲ ਕੁਝ ਪੰਡਤ ਬ੍ਰਾਹਮਣ, ਕੁਝ ਪੰਡਤ ਆਏ, ਕਹਿੰਦੇ ਜੀ ਅੱਜ ਸ਼ਨੀਵਾਰ ਆ, ਮਹਾਰਾਜ ਤੁਹਾਡੇ ਤੇ ਸ਼ਨੀ ਭਾਰੂ ਆ। ਮਹਾਰਾਜ ਕਹਿੰਦੇ ਵੀ ਸ਼ਨੀ ਛੱਡੋ, ਤੁਹਾਡੇ ਤੇ ਕਿਤੇ ਮੇਰੇ ਸਿੱਖ ਭਾਰੂ ਨਾ ਹੋ ਜਾਣ। ਤੁਹਾਨੂੰ ਜੇ ਕਿਸੇ ਚੀਜ਼ ਦੀ ਉੱਦਾਂ ਲੋੜ ਆ ਤੇ ਉਹ ਦੱਸੋ, ਜੇ ਤੁਹਾਡੀ ਕੋਈ ਲੋੜ ਤੋਂ ਲੋੜਵੰਦ ਹੋ, ਕਿਸੇ ਚੀਜ਼ ਦੀ ਲੋੜ ਆ ਉਹ ਦੱਸੋ। ਗੁਰਮੁਖੋ, ਸਤਿਗੁਰੂ ਜੀ ਉਹਨਾਂ ਨੇ ਸਤਿਗੁਰੂ ਜੀ ਦੇ ਕੋਲੋਂ ਕੁਝ ਮਾਹਾਂ ਦੀ ਦਾਲ ਮੰਗ ਲਈ, ਕੁਝ ਤੇਲ ਮੰਗ ਲਿਆ, ਕੁਝ ਲੋਹਾ ਮੰਗ ਲਿਆ, ਤੇ ਜਦੋਂ ਲੈ ਕੇ ਅਜੇ ਬਾਹਰ ਹੀ ਨਿਕਲੇ ਤੇ ਸਿੱਖ ਮਿਲ ਪਏ। ਤੇ ਉਹਨਾਂ ਨੇ ਫਿਰ ਉਹ ਬਚਨ ਦੁਹਰਾਤੇ, ਅਸੀਂ ਸਤਿਗੁਰੂ ਜੀ ਕੋਲ ਆਏ ਹਾਂ, ਸਤਿਗੁਰੂ ਜੀ ਨੂੰ ਜਾ ਕੇ ਕਿਹਾ ਵੀ ਤੁਹਾਡੇ ਤੇ ਸ਼ਨੀ ਭਾਰੂ ਆ, ਸਤਿਗੁਰੂ ਨੇ ਸਾਨੂੰ ਆਹ ਚੀਜ਼ਾਂ ਦਿੱਤੀਆਂ। ਸਿੱਖ ਕਹਿਣ ਲੱਗੇ ਵੀ ਸਾਨੂੰ ਤਾਂ ਨਹੀਂ ਪਤਾ ਵੀ ਤੁਹਾਨੂੰ ਸਤਿਗੁਰ ਨੇ ਚੀਜ਼ਾਂ ਦਿੱਤੀਆਂ ਨਹੀਂ ਦਿੱਤੀਆਂ, ਸ਼ਨੀ ਭਾਰੂ ਕਿ ਨਹੀਂ ਭਾਰੂ ਉਹ ਤੇ ਗੱਲ ਬਾਅਦ ਦੀ ਆ, ਸਿੱਖੀ ਦੇ ਵਿਹੜੇ ਵਿੱਚ ਇਹ ਗੱਲਾਂ ਹੈ ਹੀ ਨਹੀਂ, ਪਰ ਹੁਣ ਤੁਹਾਡੇ ਤੇ ਸਿੱਖ ਭਾਰੂ ਜੇ। ਕਹਿਣ ਲੱਗੇ ਜਿਹੜੇ ਦਾਲ ਲਿਆਂਦੇ ਉਹ ਵੀ ਵਾਪਸ ਕਰੋ, ਆਹ ਜਿਹੜੇ ਲੋਹਾ ਲਿਆਂਦਾ ਵਾਪਸ ਕਰੋ, ਸਾਰੀਆਂ ਚੀਜ਼ਾਂ, ਤੇਲ ਵੀ ਜਿਹੜਾ ਵਾਪਸ ਲੈ ਲਿਆ, ਤੇਲ ਤੇ ਮਾਹਾਂ ਦੀ ਦਾਲ ਪਾਤੀ ਗੁਰੂ ਕੇ ਲੰਗਰਾਂ 'ਚ, ਤੇ ਜਿਹੜਾ ਕੜੇ ਜਿਹੜਾ ਲੋਹਾ ਲਿਆਂਦਾ ਸੀ ਉਹਦੇ ਬਣਾ ਲਏ ਕੜੇ ਤੇ ਪਾ ਲਏ ਬਾਹਾਂ 'ਚ। ਦੱਸ ਦਿੱਤਾ ਵੀ ਸਿੱਖ ਇੱਦਾਂ ਦੇ ਵਹਿਮਾਂ ਭਰਮਾਂ 'ਚ ਵੀ ਨਹੀਂ ਪੈਂਦਾ। ਸਰਬ ਲੋਹ ਦਾ ਕੜਾ ਇਸ ਗੱਲ ਦਾ ਪ੍ਰਤੀਕ ਹੈ। ਸੋ ਇਹ ਕੜਾ ਇਸ ਗੱਲ ਦਾ ਪ੍ਰਤੀਕ ਹੈ, ਸਿੱਖ ਵਹਿਮਾਂ 'ਚ ਭਰਮਾਂ 'ਚ ਆ ਪੰਡਤਾਂ ਬ੍ਰਾਹਮਣਾਂ ਵਾਲੇ ਪਖੰਡਾਂ ਦੇ ਵਿੱਚ ਸਿੱਖ ਕਦੇ ਨਹੀਂ ਪੈਂਦਾ। ਸੱਚਾ ਸਤਿਗੁਰੂ ਸਾਡੇ ਤੇ ਕਿਰਪਾ ਕਰੇ, ਅਸੀਂ ਧੰਨ ਕਲਗੀਧਰ ਸਤਿਗੁਰੂ ਦੀਆਂ ਦਿੱਤੀਆਂ ਹੋਈਆਂ ਇਹਨਾਂ ਦਾਤਾਂ ਤੇ ਦਾਤਾਂ ਦੇ ਰਾਹੀਂ ਸਾਨੂੰ ਦਿੱਤੀ ਹੋਈ ਸੋਝੀ ਨੂੰ ਆਪਾਂ ਸਮਝ ਸਕੀਏ ਤਾਂ ਸਾਡੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਹੋਣੇ ਆ। ਕੌਮ ਦੀ ਚੜ੍ਹਦੀ ਕਲਾ ਲਈ ਅਰਦਾਸ, ਨੌਜਵਾਨੀ ਦੀ ਚੜ੍ਹਦੀ ਕਲਾ ਲਈ ਅਰਦਾਸ, ਧੰਨ ਕਲਗੀਧਰ ਸਤਿਗੁਰੂ ਜੀ ਕੌਮ ਤੇ ਕਿਰਪਾ ਕਰਨ, ਹੋਰ ਬੇਅੰਤ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
PUNJABI POST ਨਾਲ ਗੱਲਬਾਤ ਕਰਨ ਵਾਸਤੇ ਧੰਨਵਾਦ।
ਹਾਂ, ਮੈਂ ਨਾਲ ਦੀ ਨਾਲ ਹੀ PUNJABI POST ਵਾਲੇ ਸਤਿਕਾਰਯੋਗ ਵੀਰ ਮੋਹਨ ਸਿੰਘ ਜੀ, ਸਤਿਕਾਰਯੋਗ ਭੈਣ ਜੀ ਬਲਵਿੰਦਰ ਕੌਰ ਜੀ, ਤਿੰਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ, ਜਿਨ੍ਹਾਂ ਨੇ ਗੁਰਦੁਆਰਾ ਬਾਲ ਲੀਲਾ ਮੈਣੀ ਸੰਗਤ patna saheb ਜੀ ਦੀ ਧਰਤੀ ਤੇ ਦਰਸ਼ਨ ਦੀਦਾਰ ਕਰਦਿਆਂ ਕਥਾ ਸਰਵਣ ਕਰਨ ਤੋਂ ਬਾਅਦ ਵਿਚਾਰ ਕੀਤੀ ਵੀ ਆਪ ਜੀ ਕੜੇ ਦੇ ਸੰਬੰਧ ਵਿੱਚ ਸੰਗਤਾਂ ਨਾਲ ਵਿਚਾਰਾਂ ਕਰੋ।
ਮੋਹਨ ਸਿੰਘ, ਬਲਵਿੰਦਰ।
ਉਹਨਾਂ ਵੀਰਾਂ ਦਾ, ਵੀਰ ਮੋਹਨ ਸਿੰਘ ਜੀ ਦਾ, ਸਤਿਕਾਰਯੋਗ ਭੈਣ ਬਲਵਿੰਦਰ ਕੌਰ ਜੀ ਦਾ PUNJABI POST channel ਦੇ ਰਾਹੀਂ ਜੋ ਇਹ ਵਿਚਾਰਾਂ ਗੁਰੂ ਕੀਆਂ ਸੰਗਤਾਂ ਤੱਕ ਪਹੁੰਚਣੀਆਂ, ਉਹਨਾਂ ਵੀਰਾਂ ਦਾ ਤੇ ਚੈਨਲ ਦਾ ਧੰਨਵਾਦ ਕਰਦਾ ਫਤਿਹ ਅਰਜ਼ ਕਰਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਗੱਲ ਕਰ ਰਹੇ ਸੀ ਵੀਰ ਸਰਤਾਜ ਸਿੰਘ ਜੀ, ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਨੇ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਗੁਰੂ ਦੀ ਬਖਸ਼ਿਸ਼, ਗੁਰੂ ਬਾਣੀ ਅਨੁਸਾਰ ਅਤੇ ਗੁਰੂ ਰਹਿਤ ਮਰਿਆਦਾ ਅਨੁਸਾਰ ਸਰਬ ਲੋਹੇ ਦਾ ਕੜਾ ਹੀ ਜੋ ਹੈ ਗੁਰੂਆਂ ਨੇ ਸਾਨੂੰ ਦਾਤ ਬਖਸ਼ੀ ਹੈ ਅਤੇ ਅੱਜ ਜੋ ਆਪਾਂ ਆਪਣੀ ਮਨਮਤ ਅਨੁਸਾਰ ਕਈ ਤਰ੍ਹਾਂ ਦੇ ਜੋ ਕੜੇ ਨੇ ਉਹ ਹੱਥਾਂ ਵਿੱਚ ਪਾ ਲਏ ਨੇ, ਅਰਥਾਤ ਜੋ ਗੁਰੂ ਦੀ ਬਖਸ਼ੀ ਦਾਤ ਹੈ ਸਰਬ ਲੋਹੇ ਦਾ ਕੜਾ, ਉਸ ਨੂੰ ਆਪਾਂ ਭੁੱਲਦੇ ਜਾ ਰਹੇ ਹਾਂ। ਲੇਕਿਨ ਗੁਰੂ ਮਰਿਆਦਾ ਅਨੁਸਾਰ ਸਾਨੂੰ ਜੋ ਹੈ ਸਰਬ ਲੋਹੇ ਦਾ ਕੜਾ ਹੀ ਪ੍ਰਵਾਨ ਹੈ। ਕੈਮਰਾ ਪਰਸਨ ਸੁਜੀਤ ਬਣੀ ਦੇ ਨਾਲ ਮੋਹਨ ਸਿੰਘ, PUNJABI POST, Patna Sahib.
ਜਦੋਂ ਮੈਂ ਚੁਰਾਸੀ ਹੋਇਆ, ਅਸੀਂ ਸਾਨੂੰ ਉਦੋਂ ਇਹਨਾਂ ਨੇ ਘਰਾਂ ਚੋਂ ਫੜ ਫੜ ਕੇ ਲੈ ਕੇ ਗਏ। ਕਿੱਦਾਂ ਵੀ ਕਿਸ ਤਰੀਕੇ ਨਾਲ ਅਸੀਂ ਰਾਤ ਦੇ ਬਾਰਾਂ ਇੱਕ ਵਜੇ ਭੈਣ ਭਰਾ ਸੀ ਅਸੀਂ ਇੱਥੋਂ ਨਿਕਲੇ।
ਦੀ ਕਲਾ ਅਸੀਂ ਰਾਤ ਰਾਤ ਭਰ ਪਹਿਰਾ ਦਿੰਦੇ ਰਹੇ, ਆਪਣੀ ਕਲੋਨੀ ਨੂੰ ਸੇਫ ਰੱਖਿਆ।
ਜਿੰਨੇ ਦੋ ਚਾਰ ਗੱਡੀਆਂ ਵਾਲੇ ਉਹ ਭੱਜ ਭੱਜ ਪੈਂਦੇ ਸੀ ਵੀ ਇਹਦੀ ਗੱਡੀ ਮੈਂ ਸਾਂਭਾਂਗਾ, ਉਹਦੀ ਗੱਡੀ ਮੈਂ ਸਾਂਭਾਂਗਾ, ਵੱਢ ਦਿਓ, ਕੱਟ ਦਿਓ, ਸਾਰਿਆਂ ਨੂੰ ਮਾਰ ਦਿਓ, ਕੋਈ ਇੱਥੋਂ।
ਬੰਗਾਲ, ਝਾਰਖੰਡ ਅਤੇ ਪੰਜਾਬ ਦੀਆਂ ਹਰ ਖਬਰਾਂ, ਗੱਲ ਹੋਵੇਗੀ ਗੁਰਬਾਣੀ ਵਿਚਾਰ ਦੀ, ਪੰਜਾਬੀਆਂ ਅਤੇ ਸਿੱਖਾਂ ਦੇ ਹੱਕ ਦੀ ਗੱਲ। आपके सपनों के घर को और सुंदर बनाने के लिए यूनिक डेकोर और यूनिक सैनिटेशन लेकर आया है एक कंप्लीट बाथरूम डेस्टिनेशन शोरूम। एक से एक डिजाइन और टिकाऊ सामान, नल, पाइप, कंप्लीट बाथरूम सेट किफायती दामों में। जैकवार, एस्को, ब्राजो, आर्टिस के ब्रांड उपलब्ध हैं। हमारा पता unique decor, Parvati shopping arcade, shop number four and forty four, G T road, Ashram Mod, Asansol. दूसरा पता unique sanitation, eighty two N S road, Asansol. संपर्क number nine four three four zero four two four seven six zero three four one two three double zero zero six two.